ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਮੱਝ ਸੇਲ ਲਈ ਲੈ ਕੇ ਆਏ ਜੀ, ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ। ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵਪਾਰ ਦਾ ਕੰਮ ਨਹੀਂ। ਪਸ਼ੂ ਵੀ ਬਾਈ ਕੋਲੇ ਸਾਰੇ ਚੰਗੇ ਹੀ ਰੱਖੇ ਵੇ ਆ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੀ ਅਮਰਿੰਦਰ ਸਿੰਘ, ਪਿੰਡ ਦੁੱਲੇਵਾਲਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਜ਼ਿਲ੍ਹਾ ਬਠਿੰਡਾ, ਨੇੜੇ ਪਿੰਡ ਦੁੱਲੇਵਾਲ ਦੇ।
ਸਲਾਬਤਪੁਰਾ ਜੀ, ਡੇਰੇ ਦੇ ਬੈਕ ਸਾਈਡ ਪਿੰਡ ਹੈ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
9915848413 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਮੱਝ ਦੇਖਦੇ ਆ, ਆਪਣੇ ਘਰ ਦੀ ਆ ਹਨਾ?
ਹਾਂਜੀ ਹਾਂਜੀ, ਘਰ ਦੀ ਮੱਝ ਹੈ ਜੀ।
ਕਿਹੜਾ ਸੂਆ ਸੂੰਦੀ ਆ?
ਚੌਥੇ ਸੂਏ ਜੀ।
ਚੌਥਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਬਾਈ 4 ਜੁਲਾਈ ਨੂੰ ਦਿਨ ਪੂਰੇ ਆ ਮੱਝ ਦੇ ਜੀ।
ਠੀਕ ਆ ਬਾਈ। ਕਿੰਨਾ ਦੁੱਧ ਚੋਇਆ ਪਿਛਲੇ ਸੂਏ ਬਾਈ?
15 ਕਿਲੋ ਦੇ ਗਈ ਜੀ।
ਠੀਕ ਹੈ। ਠੰਡੀ ਆ, ਵਧੀਆ, ਘਰੇ ਰੱਖਣ ਵਾਲੀ ਆ।
ਹਾਂਜੀ, ਬਹੁਤ ਵਧੀਆ ਸੀਲ ਮੱਝ ਹੈ, ਕੋਈ ਚੱਕਰ ਵਾਲੀ ਗੱਲ ਨਹੀਂ ਜੀ।
ਠੀਕ ਆ ਬਾਈ। ਬੱਚਾ ਕਿਹੜਾ ਸੀ?
ਹਾਂਜੀ, ਆਹ ਝੋਟੀ ਖੜੀ ਹੈ ਬਾਈ ਜੀ।
ਇਹਦੀ ਝੋਟੀ ਕਿਹੜੀ ਆ ਬਾਈ? ਠੀਕ ਆ।
ਹਾਂਜੀ ਹਾਂਜੀ ਹਾਂਜੀ
ਬੱਚੇ ਦੇਖੋ ਬਾਈ ਕਿੰਨੇ ਚੰਗੇ ਪਾਉਂਦੇ ਆ, ਝੋਟੀ ਦੇਖੋ ਕਿਆ ਬਾਤ ਆ। ਪਿੱਠ ਪੁੱਠ ਪੁੜਾ ਤੇ ਸਿੰਗ ਸੁੰਗ ਕੁਆਲਿਟੀ ਚੰਗੀ ਆ ਹਨਾ। ਠੀਕ ਆ। ਪਸ਼ੂ ਥੋੜੇ ਜਿਹੇ ਗਿਣਤੀ ਜ਼ਿਆਦੇ ਹੋਣ ਕਰਕੇ ਬਾਈ ਤਾਂ ਵੇਚਦਾ, ਉਂਝ ਕੋਈ ਚੱਕਰ ਨਹੀਂਗਾ। ਥਣ ਬੜਾ ਚੰਗਾ ਕਰਮ ਵਾਲੀ ਦਾ, ਚਵਾਈ ਚੂਈ ਚੰਗੀ।
ਹਾਂਜੀ ਹਾਂਜੀ, ਚਵਾਈ ਦੀ ਬਹੁਤ ਵਧੀਆ ਜੀ।
ਠੀਕ। ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਚਵਾਈ ਚੂਈ ਚੰਗੀ ਆ, ਦੁੱਧ ਦਾ ਰਿਕਾਰਡ ਬਹੁਤ ਚੰਗਾ, ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਪਤਲੇ ਸਿੰਗ ਦੀ ਆ, ਦੁੱਧ ਵਾਲੀ ਮੱਝ ਆ, ਪਿੱਠ ਪੁੜਾ ਬਹੁਤ ਚੰਗਾ ਬਾਈ। ਦਿਨ ਹਜੇ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਬਾਕੀ ਬਈ ਮੱਝਾਂ ਤਾਂ ਥੋੜਾ ਜਿਹਾ ਮੌਕੇ ਤੇ ਹੀ ਲਾਉਂਦੀਆਂ ਨੇ ਹਨਾ।
ਹਾਂਜੀ ਹਾਂਜੀ,
ਠੀਕ ਆ। ਤੇ ਕੀ ਮੁੱਲ ਆ ਫਿਰ ਇਹਦਾ?
1,35,000 ਆ ਬਾਈ ਜੀ।
ਮਾਨਤਾਨ ਹੋ ਜੂ ਵੀਰੇ?
ਹਾਂਜੀ ਹਾਂਜੀ,
ਠੀਕ ਹੈ। 1,35,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਤੋਰ ਦਈਏ ਬਾਈ ਮਾੜੀ ਜੀ। ਕੱਦ ਵੀ ਚੰਗਾ ਬਈ, ਰਾਜੀ ਵੀ ਫੁੱਲ ਆ, ਥਣ ਚੰਗਾ, ਚਵਾਈ ਵੀ ਚੰਗੀ ਆ।
ਦੇਖੋ।
ਬਾਈ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਬੱਚਾ ਤੁਹਾਨੂੰ ਝੋਟੀ ਦਿਖਾਈ ਆ, ਬੱਚੇ ਵੀ ਬਹੁਤ ਚੰਗੇ ਪਾਉਂਦੀ ਆ, ਚੰਗੀ ਆ ਬਈ ਮੱਝ। ਤੋਰਾ ਤਾਰਾ ਚੈੱਕ ਕਰ ਲਓ, ਚੰਗਾ ਗਾ। ਅਡਰ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ ਆ। ਹਜੇ ਬਈ ਕੱਚੀ ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਨੇੜੇ ਚੱਲ ਕੇ ਅਡਰ ਦੀ ਕੁਆਲਿਟੀ ਆ ਜਿਹੜੀ ਨੇ ਹੋਰ ਵਧੀਆ ਤਿਆਰ ਕਰ ਲੈਣੀ ਆ। ਲੈ ਜਾਓ ਬਾਈ ਇੱਧਰ ਪੀੜੀ, ਉਹ ਉੱਧਰ ਨੂੰ ਲੈ ਜਾਓ, ਤੂੜੀ ਵਾਲੇ ਕੰਨੀ। ਤੋਰਾ ਤਾਰਾ ਚੈੱਕ ਕਰੋ ਬਾਈ, ਫੁੱਲ ਰਾਜੀ ਆ ਬਾਈ। ਮੁੱਲ 1,35,000 ਰੁਪਏ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ, ਚੰਗੇ ਸੀਮਨ ਦੀ ਹੂ ਮੇਰੇ।
ਹਾਂਜੀ ਹਾਂਜੀ, ਹਰਿਆਣੇ ਦੇ ਸਰਕਾਰੀ ਸੀਮਨ ਦੀ ਹੈ ਜੀ।
ਠੀਕ ਆ ਬਾਈ। ਕਿਉਂ ਬਾਈ ਨੂੰ ਬਾਈ ਸ਼ੌਂਕ ਹੈਗਾ ਤੇ ਪਸ਼ੂ ਚੰਗੇ ਹੀ ਰੱਖਦਾ ਬਾਈ, ਚੰਗਾ ਸੀਮਨ ਲਗਵਾਉਂਦਾ ਗਾ ਤੇ ਥਣ ਥੁਣ ਬਹੁਤ ਚੰਗਾ ਬਾਈ। ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ ਨਾ, ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।